ਹਾਂਜੀ ਸੱਜਣੋ, ਅੱਜ ਜਾ ਰਹੇ ਸੀ ਆਪਣੇ ਖੇਤ, ਜਾਂਦੇ ਜਾਂਦੇ ਨਹਿਰ ਦੇ ਕਿਨਾਰੇ ਬੈਠਣ ਦਾ ਮੌਕਾ ਮਿਲਿਆ। ਬਹੁਤ ਜ਼ਿਆਦਾ ਸੋਹਣਾ ਮਹਿਸੂਸ ਹੋ ਰਿਹਾ, ਬਹੁਤ ਆਨੰਦ ਹੈ। ਦੇਖੋ ਪਿੱਛੇ ਚੱਲ ਰਹੀ ਹੈ ਨਹਿਰ ਆਪਣੇ, ਬਹੁਤ ਹੀ ਸੋਹਣਾ ਫੀਲ ਹੋ ਰਿਹਾ ਹੈ। ਹਾਂਜੀ ਗੁਰਧਿਆਨ ਸਿੰਘ ਜੀ।
ਹਾਂਜੀ ਵੀਰੇ, ਜਿਹੜਾ ਪਿੰਡਾਂ ਵਰਗਾ ਮਾਹੌਲ ਆ ਨਾ, ਉਹ ਕਿਤੇ ਨਹੀਂ ਮਿਲਣਾ, ਚਾਹੇ ਆਪਾਂ ਅਮਰੀਕਾ ਵਗ ਜਾਈਏ, ਚਾਹੇ ਕੈਨੇਡਾ ਵਗ ਜਾਈਏ।
ਹਾਂਜੀ, ਸਹੀ ਗੱਲ ਆ।
ਪਿੰਡਾਂ ਵਰਗਾ ਨਾ ਤਾਂ ਖਾਣ ਪੀਣ ਮਿਲਣਾ, ਨਾ ਪਿੰਡਾਂ ਵਰਗਾ ਮਾਹੌਲ ਮਿਲਣਾ, ਨਾ ਪਿੰਡਾਂ ਵਰਗੀਆਂ ਨਹਿਰਾਂ ਕੱਸੀਆਂ ਮਿਲਣੀਆਂ ਨੇ, ਨਾ ਪਿੰਡਾਂ ਵਰਗਾ ਉਹਦਾ ਕਹਿਣਾ ਗੁਰਦੁਆਰੇ ਡੇਰੇ ਮੰਦਰ ਮਿਲਣੇ।
ਹਾਂਜੀ ਹਾਂਜੀ, ਹਾਂ, ਗੁਰਦੁਆਰੇ ਮਿਲਣੇ, ਕਿਆ ਬਾਤ, ਬਹੁਤ ਸੋਹਣਾ ਫੀਲ ਹੋ ਰਿਹਾ ਜੀ।
ਕਿਆ ਆਨੰਦ ਹੈ ਜੀ, ਬਹੁਤ ਆਨੰਦ ਹੈ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਸੀ ਆਪਣੇ ਖੇਤ, ਲਾਈਏ ਖੇਤਾਂ ਦੀ ਗੇੜੀ ਤੇ ਆਪਾਂ ਤੁਹਾਨੂੰ ਦਿਖਾਵਾਂਗੇ ਅੱਜ ਖੇਤਾਂ ਦਾ ਦ੍ਰਿਸ਼। ਜਲਦੀ ਜਲਦੀ ਵੀਡੀਓ ਸ਼ੇਅਰ ਕਰਿਓ, ਲਾਈਕ ਕਮੈਂਟ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਹਾਂਜੀ ਦੇਖੋ ਜੀ। ਹਾਂਜੀ ਗੁਰਧਿਆਨ ਸਿੰਘ ਜੀ,
ਆਪਾਂ ਵੀਰੇ ਅੱਜ ਖੇਤ ਪਹੁੰਚੇ ਸੀਗੇ ਤੇ ਜਿਹੜੀ ਇਹ ਕਣਕ ਹੈ, ਇਹ ਵੀ organic ਹੈ। ਆਪਾਂ ਜਿਸ ਮੁੱਦੇ ਤੇ ਅੱਜ ਗੱਲ ਕਰਨ ਜਾ ਰਹੇ ਹਾਂ, ਆਪਣੇ ਹਰਦੀਪ ਕੁਮਾਰ ਸ਼ਰਮਾ ਜੀ ਨਾਲ, organic ਖੇਤੀ ਕਰਦੇ ਨੇ, ਆਪਾਂ ਉਹਦੇ ਨਾਲ ਵੀ ਤੁਹਾਨੂੰ ਮੁਲਾਕਾਤ ਕਰਾਵਾਂਗੇ। ਜਿਹੜੀ ਇਹ ਹਰੇਕ ਕਾਸ਼ਤ ਹੈ, ਇਹ organic ਹੀ ਕਰਦੇ ਨੇ। ਇਹਨਾਂ ਨੇ ਕਦੇ 5-6 ਸਾਲਾਂ ਤੋਂ ਸਪਰੇਅ ਰੇਹ ਸਪਰੇਅ ਨਹੀਂ ਕਰੀ ਹੈਗੀ।
ਜਦ ਅਸੀਂ ਖੇਤ ਪਹੁੰਚੇ ਤਾਂ ਕਿਸਾਨ ਹਰਦੀਪ ਕੁਮਾਰ ਸਪਰੇਅ ਕਰ ਰਹੇ ਸੀਗੇ। ਇਹਦੇ ਬਾਰੇ ਆਪਾਂ ਉਹਨਾਂ ਤੋਂ ਜਾਣਕਾਰੀ ਲਵਾਂਗੇ ਵੀ ਕਿਸ ਚੀਜ਼ ਦੀ ਸਪਰੇਅ ਕਰ ਰਹੇ ਨੇ, ਕਿੱਦਾਂ ਕਰਦੇ ਆ ਖੇਤੀਬਾੜੀ, ਸਾਰੀ ਜਾਣਕਾਰੀ ਲਵਾਂਗੇ ਉਹਨਾਂ ਤੋਂ ਵੀ ਕਿੱਦਾਂ organic ਖੇਤੀ ਕਰਦੇ ਆ। ਆਜੋ ਜੀ, ਜੁੜੇ ਰਹੋ ਸਾਡੇ ਨਾਲ, ਚੈਨਲ ਸਬਸਕ੍ਰਾਈਬ ਕਰਿਓ ਜੀ। ਹਾਂਜੀ ਦੋਸਤੋ, ਅੱਜ ਅਸੀਂ ਪਹੁੰਚੇ ਸੀਗੇ ਖੇਤ, ਜਿੱਥੇ ਕਿ ਆਪਾਂ ਕਿਸਾਨ ਹਰਦੀਪ ਕੁਮਾਰ ਨਾਲ organic ਖੇਤੀ ਬਾਰੇ ਜਾਣਕਾਰੀ ਲਵਾਂਗੇ। ਉਹ ਕਾਫੀ ਲੰਬੇ ਟਾਈਮ ਤੋਂ ਇਹ ਖੇਤੀ ਕਰ ਰਹੇ ਨੇ, ਕੀ ਕੀ ਇਹਦੇ ਫਾਇਦੇ ਨੇ, ਕਿੰਨਾ ਟਾਈਮ ਹੋ ਗਿਆ ਇਹਨਾਂ ਨੂੰ, ਕਿੰਨੀ ਬਚਤ ਹੈ, ਸਾਰੀ ਆਪਾਂ ਜਾਣਕਾਰੀ ਉਹਨਾਂ ਤੋਂ ਲਵਾਂਗੇ। ਹਾਂਜੀ ਹਰਦੀਪ ਕੁਮਾਰ ਜੀ, ਸਵਾਗਤ।
ਜੀ।
ਇਹ ਜਿਹੜੇ ਤੁਸੀਂ ਖੇਤੀ ਕਰ ਰਹੇ ਹੋ, ਇਹਨੂੰ ਤੁਹਾਨੂੰ ਕਿੰਨਾ ਟਾਈਮ ਹੋਇਆ ਖੇਤੀ ਕਰਦੇ ਨੂੰ?
ਇਹ ਆਪਾਂ ਨੂੰ ਵੀਰੇ 7ਵਾਂ ਸਾਲ ਹੈ।
ਅੱਛਾ ਜੀ,
ਹਾਂ, ਐਤਕੀ 6 ਸਾਲ ਪਹਿਲਾਂ ਹੋ ਗਿਆ, ਐਤਕੀ 7ਵੇਂ ਸਾਲ ਕਣਕ ਬੀਜੀ ਹੋਈ ਹੈ।
ਠੀਕ ਹੈ। ਜਿਹੜੇ ਜੀਰੀ ਵਗੈਰਾ ਤੇ ਹੋਰ ਕੋਈ ਫਸਲ ਕਰਦੇ ਹੋ, ਉਹ ਵੀ ਇੱਦਾਂ ਹੀ ਕਰਦੇ ਹੋ ਜਾਂ ਉਹ 'ਚ ਰੇਹ ਸਪਰੇਅ ਵੀ ਪਾਉਂਦੇ ਹੋ ਕੁਛ?
ਹਾਂ ਬਿਲਕੁਲ, ਨਾ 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 ਨਾ, ਜੀਰੀ ਵੇਲੇ ਵੀ ਨਹੀਂ ਹੈ। ਜੀਰੀ ਵੀ ਆਪਾਂ 11-21 ਲਾਉਂਦੇ ਆਗੇ, ਉਹ ਵੀ ਬਿਲਕੁਲ organic ਹੈ ਪੂਰਾ।
ਅੱਛਾ, ਠੀਕ ਹੈ।
ਆਪਾਂ ਕਦੇ ਰੇਹ ਸਪਰੇਅ ਜਾਂ ਕੋਈ ਪੈਸਟੀਸਾਈਡ ਨਹੀਂ ਯੂਜ਼ ਕੀਤਾ।
ਅੱਛਾ, ਉਹਦੇ ਫਿਰ ਬਦਲ 'ਚ ਤੁਸੀਂ ਕੀ ਚੀਜ਼ ਵਰਤਦੇ ਹੋ ਉਹਦੇ ਬਦਲ 'ਚ?
ਹਾਂ, ਉਹਦੇ ਬਦਲ 'ਚ ਇਹੀ ਹੈਗਾ ਰੂੜੀ ਦੀ ਖਾਦ ਪਹਿਲਾਂ ਤਾਂ, ਜਿਵੇਂ ਆਪਾਂ ਰੇਹ ਪਾਉਣਾ ਹੈਗਾ ਦੇਸੀ, ਠੀਕ ਹੈ।
ਅੱਛਾ ਜੀ, ਠੀਕ ਹੈ।
ਫਿਰ ਜਿਵੇਂ ਲਾ ਲਓ ਵੀ ਤਾਕਤ ਲਈ ਪਾਥੀਆਂ ਦਾ ਪਾਣੀ ਅਤੇ ਨਾਲ ਵੇਸਟ ਡੀਕੰਪੋਜ਼ਰ ਅਤੇ ਪਲੱਸ ਜੇ ਕਿਵੇਂ ਹੁਣ ਸੁੰਡੀ ਵਗੈਰਾ ਜਾਂ ਕੁਛ ਹੋਰ ਹੈ, ਉਹਦੇ ਲਈ ਨਿੰਮ ਦੇ ਪੱਤੇ ਉਬਾਲ ਕੇ ਜਾਂ ਉਹਨੂੰ ਰਗੜ ਕੇ ਉਹਦੀ ਸਪਰੇਅ ਕਰ।
ਅੱਛਾ, ਠੀਕ ਹੈ। ਹਾਂਜੀ, ਠੀਕ ਹੈ। ਅੱਛਾ, ਤੇ ਚੱਲ ਹੁਣ ਜਿਵੇਂ ਕੱਖ ਜਿਵੇਂ ਜਾਂ ਖੰਡੀ ਖੜੀ ਹੈ ਵਗੈਰਾ, ਇਹਦਾ ਕੋਈ ਹੱਲ ਹੈ ਕਿ ਇਹ ਵਿੱਚ ਹੀ ਰਹਿ ਜਾਂਦੀ ਹੈ?
ਇਹਦਾ ਤਾਂ ਕੋਈ ਹੱਲ ਨਹੀਂ ਹੈ, ਇਹ ਤਾਂ ਬਸ ਐਂ ਰੱਖਣਾ ਪਊਗਾ।
ਅੱਛਾ, ਉਹ ਪਹਿਲਾਂ ਮੁਕਾਬਲੇ ਘਟਿਆ ਕਿ ਵੀ ਉਨਾ ਹੀ ਚੱਲ ਰਹੇ?
ਇਹ ਕੱਖ ਤਾਂ ਤਕਰੀਬਨ ਤਕਰੀਬਨ ਉਨੇ ਕੀ ਚੱਲਦੇ ਆ, ਇਹ ਘਟਦੇ ਨਹੀਂ ਹੁੰਦੇ। ਇਹ ਤਾਂ ਥੋੜ੍ਹਾ ਮੋਟਾ ਵੱਧ ਸਕਦੇ ਆ, ਘਟਦੇ ਨਹੀਂ ਹੈ।
ਅੱਛਾ ਅੱਛਾ, Orgenik ਜਿਹਦਾ ਕੋਈ ਚੀਜ਼ ਹੱਲ ਹੈ ਨਹੀਂ ਇਹ ਚੀਜ਼ ਦਾ organic 'ਚ ਤਾਂ ਇਹਦੀ ਆਪਾਂ ਗੁਡਾਈ ਵਗੈਰਾ ਕਰ ਸਕਦੇ ਹਾਂ ਜੇ ਕਰਨੀ ਹੋਵੇ।
ਹਾਂ, ਇਹ ਤਾਂ ਕੋਈ ਹੱਲ ਨਹੀਂ ਆ ਗੁਰਿਆਨ 'ਚ। ਹਾਂ ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਅੱਛਾ, ਇਹ ਤੁਸੀਂ ਕਿੰਨੇ ਏਕੜ 'ਚ ਖੇਤੀ ਕਰ ਰਹੇ ਹੋ?
ਇੱਕ ਇੱਕ ਏਕੜ ਆਪਣੇ ਕੋਲੇ, ਉਹੀ ਕਰ, ਹਾਂ ਪੂਰਾ ਏਕੜ ਇੱਕ ਏਕੜ ਹੀ ਹੈ, ਉਹੀ ਕਰ ਰਹੇ ਹਾਂ ਆਪਾਂ ਇਹ।
ਤਾਂ ਟੋਟਲ ਇੱਕ ਏਕੜ ਹੀ ਹੈ। ਅੱਛਾ, ਉਸੇ ਤੁਸੀਂ ਕਰ ਰਹੇ ਹੋ। ਦੇਖੋ ਦੋਸਤੋ, ਕਮਾਲ ਦੀ ਗੱਲ ਹੈ, ਇੱਕ ਏਕੜ ਹੋਣ ਦੇ ਬਾਵਜੂਦ ਵੀ ਇੱਕ ਏਕੜ ਜੀ ਇਹ ਦੇ ਲਓ ਔਰਗੈਨਿਕ ਖੇਤੀ ਕਰਦੇ ਨੇ। ਇਹ ਆਪਾਂ ਨੂੰ ਸੋਚਣ ਦੀ ਗੱਲ ਹੈ, ਸਮਝਣਾ ਚਾਹੀਦਾ ਆਪਾਂ ਨੂੰ। ਦੂਜੇ ਮੁਕਾਬਲੇ ਕਿੰਨੀ ਕੁ ਹੋ ਜਾਂਦੀ ਹੈ, ਘਾਟ ਵਾਧ ਲੱਗਦਾ ਕਿ ਉਨੀ ਵੇਲਾ ਵੀ ਵਗ ਜਾਂਦਾ ਕੰਮ?
ਪਤਾ ਕੀ ਹੈ, ਦੇਖੋ ਝਾੜ ਜੇ ਥੋੜਾ ਮੋਟਾ ਘਟਦਾ ਵੀ ਹੈ ਤਾਂ ਉਹ ਹੈ ਜਾਂ ਆਪਣਾ ਇਹ ਮਹਿੰਗੀ ਵਿਕ ਵੀ ਜਾਂਦੀ ਹੈ।
ਅੱਛਾ ਅੱਛਾ,
ਹਾਂ, ਜਿਵੇਂ ਹੁਣ ਆਪਣੀ ਕਣਕ ਹੈਗੀ, ਉਹ 4500 ਰੁਪਏ ਕੁਆਂਟਲ ਵਿਕਦੀ ਹੈ।
4500 ਵਿਕ ਜਾਂਦੀ ਹੈ, ਡਬਲ ਹੋ ਤੋਂ ਵੱਧ ਹੋ ਗਈ, ਡਬਲ ਹੀ ਹੋ ਗਿਆ।
ਹਾਂ, ਤਾਂ ਡਬਲ ਵਾਂਗੂ ਹੋ ਗਿਆ ਤਾਂ ਹਾਂ, ਉਹਦਾ ਕੋਈ ਸਾਨੂੰ ਨੁਕਸਾਨ ਨਹੀਂ ਹੈਗਾ।
ਅੱਛਾ, ਠੀਕ ਹੈ। ਤੇ ਜਿਹੜੀ ਵੀ ਜੀਰੀ ਦਾ ਵੀ ਬਕ?
ਹਾਂ, ਜੀਰੀ ਦਾ ਵੀ ਠੀਕ ਹੈ, ਜੀਰੀ ਨਿਕਲਦੀ ਥੋੜੀ ਮੋਟੀ ਘੱਟ ਹੈ ਲੋਕਾਂ ਨੂੰ, ਪਰ ਐਂ ਵੀ ਠੀਕ ਹੈ, ਉਹ ਵੀ ਕੋਈ ਐਡਾ ਨੁਕਸਾਨ ਹੈ ਨਹੀਂਗਾ, ਬੈਨੀਫਿਟ ਹੀ ਹੈ, ਕੋਈ ਉਹ ਨਹੀਂ ਹੈ।
ਅੱਛਾ ਅੱਛਾ, ਤੇ ਰੇਟ ਵਗੈਰਾ ਉਹਦਾ ਉਹੀ ਚੱਲੀ ਜਾਂਦਾ ਇੱਕ?
ਉਹ ਰੇਟ ਫਿਲਹਾਲ ਉਹੀ ਹੈ।
ਅੱਛਾ, ਰੇਟ ਉਹੀ ਵਿਕਦਾ, ਠੀਕ ਹੈ।
ਹਾਂ, ਬਿਲਕੁਲ ਜੀ।
ਤੇ ਜੋ ਉਹਦਾ ਤੁਸੀਂ ਪਰਾਲੀ ਵਗੈਰਾ ਹੁੰਦੀ ਹੈ, ਉਹਦਾ ਕੀ ਕਰਦੇ ਹੋ?
ਪਰਾਲੀ ਪਸ਼ੂਆਂ ਨੂੰ ਹੈ, 11-21 ਦੀ ਪਰਾਲੀ ਵੈਸੇ ਇੱਕ ਤਾਂ ਵਧੀਆ ਨਮਕੀਨ ਹੁੰਦੀ ਹੈ, ਪਸ਼ੂਆਂ ਦਾ ਦੁੱਧ ਨਹੀਂ ਘਟਾਉਂਦੀ, ਆਪਾਂ ਘਰੀਂ ਯੂਜ ਕਰਦੇ ਹਾਂ ਇਹਨੂੰ, ਇਹਦੇ ਕਰਕੇ।
ਹਾਂਜੀ, ਠੀਕ ਹੈ। ਅੱਛਾ ਜੀ, ਠੀਕ ਹੈ।
ਹਾਂ,
ਤੇ ਬਣ ਗਈ ਫਿਰ ਕੋਈ ਬੜਾ ਨੁਕਸਾਨ ਤਾਂ ਹੈ ਨਹੀਂ ਇਹ 'ਚ, ਬਸ ਫਾਇਦਾ ਹੀ ਹੈ,
ਨਹੀਂ ਨਹੀਂ ਨਹੀਂ, ਨਾ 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 ਨਾ, ਜ਼ਿਆਦਾ ਕੋਈ ਨੁਕਸਾਨ ਨਹੀਂ ਹੈ, ਫਾਇਦੇ ਹੀ ਨੇ, ਨੁਕਸਾਨ ਕੋਈ ਨਹੀਂ ਹੈਗਾ।
ਫਾਇਦੇ ਨੇ।
ਤੇ
ਸਰੀਰ ਲਈ ਔਰਗੈਨਿਕ ਖੇਤ ਮਤਲਬ ਕਣਕ ਦੇ ਕੀ ਫਾਇਦੇ ਤੁਹਾਨੂੰ ਲੱਗਦਾ ਵੀ ਕੀ ਕੀ ਇਹਦੇ ਫਾਇਦੇ ਹੋ ਸਕਦੇ ਨੇ ਆਪਾਂ ਨੂੰ?
ਮਤਲਬ ਇਹੀ ਹੈ, ਅੱਜ ਕੱਲ੍ਹ ਜਿਵੇਂ ਹੁਣ ਲਾ ਲਓ ਵੀ ਕਣਕ ਨਾਲ ਜਿਵੇਂ ਸ਼ੂਗਰ ਹਰ ਇੱਕ ਘਰ ਹੈ, ਸ਼ੂਗਰ ਦਾ ਮੇਨ ਹੈ, ਗਲੂਕੋਜ਼ ਜ਼ਿਆਦਾ ਹੁੰਦਾ ਕਣਕ 'ਚ, ਇਹਦੇ ਕਰਕੇ ਵੀ ਉਹ ਹੈਗਾ।
ਹਾਂਜੀ ਹਾਂਜੀ
ਆਪਾਂ ਵੀ ਇਹ ਜਿਵੇਂ ਹੁਣ ਗੋਡੇ ਖੜ੍ਹ ਗਏ, ਕਦੇ ਮੋਢੇ ਖੜ੍ਹ ਗਏ ਆ, ਹੈ ਨਾ, ਯੂਰੀਆ ਹੋਰ ਇਹ ਚੀਜ਼ਾਂ ਦਾ ਚਲੋ ਬੈਨੀਫਿਟ, ਬਿਮਾਰੀਆਂ ਤੋਂ ਬਚਣ ਲਈ ਕੋਸ਼ਿਸ਼ ਹੈ ਯਾਰੀ ਕਿ ਹਰ ਚੀਜ਼ ਮਿਲਾਵਟ ਆ ਰਹੀ ਹੈ ਬਾਹਰ, ਵੀ ਜੋ ਆਪਾਂ ਘਰ ਦਾ ਕੁਝ ਖਾ ਸਕੀਏ ਉਹ Organic ਖਾ ਸਕੀਏ, ਬਚ ਸਕੇ
ਹਾਂਜੀ ਹਾਂਜੀ। ਅੱਛਾ, ਹਾਂਜੀ। ਤੁਸੀਂ ਇਕੱਲੀ ਇਹ ਕਰਦੇ ਹੋ, ਕੋਈ ਦਾਲ ਸਬਜ਼ੀ ਵਗੈਰਾ ਕੋਈ ਹੋਰ ਚੀਜ਼ ਵੀ ਲਗਾਉਂਦੇ ਹੋ ਕਿ ਇਕੱਲੀ?
ਨਾ। ਹਰ ਚੀਜ਼ ਹੀ ਹੈ, ਜੋ ਵੀ ਆਪਣੀ ਦਾਲ ਸਬਜ਼ੀ ਹੈ, ਜਿਵੇਂ ਗਾਜਰਾਂ ਹੋ ਗਈਆਂ, ਗੋਭੀ ਹੋ ਗਈ ਹੈ, ਮੂਲੀਆਂ, ਸ਼ਲਗਮ, ਅਤੇ ਬਾਕੀ ਜੌਂ ਲਾਏ ਹੋਏ ਹੈਗੇ, ਸਰ੍ਹੋਂ ਲਾਈ ਹੋਈ ਹੈਗੀ, ਹੈ ਨਾ, ਅਤੇ ਸ਼ਲਗਮ ਹੋ ਗਿਆ, ਗਾਜਰਾਂ, ਇਹ ਸਾਰੀਆਂ ਚੀਜ਼ਾਂ ਆਪਾਂ ਆਪਦਾ ਜਿੰਨਾ ਕੁ ਜੋਗਰਾ ਆਪਣੇ ਜੋਗਰਾ ਉਨਾ ਕੁ ਕਰਦੇ ਹਾਂ।
ਅੱਛਾ, ਹਾਂਜੀ ਹਾਂਜੀ ਹਾਂਜੀ, ਸਾਰਾ ਔਰਗੈਨਿਕ ਹੀ ਕਰਦੇ ਹੋ ਇਹ?
Organic organic.
ਇਹ ਜਿਹੜਾ ਤੁਸੀਂ ਇੱਥੇ ਮਟੀਰੀਅਲ ਪਾਉਂਦੇ ਹੋ, ਜਿਵੇਂ ਪਾਥੀਆਂ, ਉਹ ਲੱਸੀ ਉਰੀ ਰੱਖਦੇ ਹੋ ਕਿ ਘਰੋਂ ਤਿਆਰ ਕਰਕੇ ਰੱਖਦੇ ਹੋ?
ਨਾ ਨਾ, ਇਹ ਆਪਾਂ ਇੱਥੇ ਹੀ ਹੈਗਾ, ਅਤੇ ਪਾਥੀਆਂ ਘਰੋਂ ਤਿਆਰ ਕਰਕੇ ਲਿਆਉਂਦੇ ਆਂਗੇ ਪਾਣੀ, ਬਾਕੀ ਜਿਹੜਾ ਡੀਕੰਪੋਜ਼ਰ ਹੈ ਜਿਵੇਂ ਹੋਰ ਹੈ ਡੱਬੇ, ਉਹ ਇੱਥੇ ਆਪਾਂ ਕੋਠੇ ਦੇ ਵਿੱਚ ਹੀ ਰੱਖਦੇ ਹਾਂ ਜੀ।
ਅੱਛਾ ਅੱਛਾ ਜੀ, ਅੱਛਾ, ਉਹ ਚਲੋ ਆਪਾਂ ਤੁਹਾਨੂੰ ਅੱਗੇ ਦਿਖਾਉਂਦੇ ਹਾਂ ਜੀ। ਇਹ ਕੀ ਤੁਸੀਂ ਤਿਆਰੀ ਕਰ ਰਹੇ ਹੋ ਕਾਹਦੀ ਜੀ?
ਇਹ ਪਾਥੀਆਂ ਵਾਲਾ ਪਾਣੀ ਹੈਗਾ।
ਅੱਛਾ, ਇਹ ਡੀਕੰਪੋਜ਼ਰ ਆ ਗਿਆ, ਇਹ ਪਾਥੀਆਂ ਵਾਲਾ, ਇਹ ਦੋਨਾਂ 'ਚ ਹੀ, ਠੀਕ ਹੈ।
ਹਾਂ, ਇਹ ਡੀਕੰਪੋਜ਼ਰ ਹੈ, ਵੇਸਟ ਡੀਕੰਪੋਜ਼ਰ, ਇਹ ਪਾਥੀਆਂ ਵਾਲਾ ਪਾਣੀ ਹੈਗਾ। ਹਾਂ, ਅਤੇ ਇਹਦੀ ਸਪਰੇਅ ਕਰਾਂਗੇ ਤਾਂ ਕਿ ਇਹ ਪੀਲੀ ਨਾ ਹੋਵੇ, ਹਾਂ, ਗਰੋਥ ਲਈ।
ਇਹਦੀ ਸਪਰੇਅ ਕਰੋਗੇ? ਅੱਛਾ, ਇਹ ਟੋਲੀ 'ਚ ਮਤਲਬ ਤੁਸੀਂ ਕਿੰਨੀ ਕੁ ਮਾਤਰਾ ਪਾਉਣੀ ਪੈਂਦੀ ਹੈ ਕਿ ਸਾਰੀ ਇਹੀ ਇਕੱਲੀ ਪਾਉਂਦੇ ਹੋ?
ਨਾ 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 ਨਾ, ਇਹ ਬਾਕੀ ਹਾਂ ਡੀਕੰਪੋਜ਼ਰ ਸਾਰਾ ਪਾ ਲੈਂਦੇ ਹਾਂ, ਅਤੇ ਪਾਥੀਆਂ ਵਾਲਾ ਪਾਣੀ ਜਿਵੇਂ 2 ਜਾਂ 3 ਲੀਟਰ ਪਾਉਂਦੇ ਆਂਗੇ।
ਠੀਕ ਹੈ, ਇੱਕ ਵਿੱਚ ਪਾ ਜਾਂਦਾ, ਠੀਕ ਹੈ।
ਹਾਂ,
ਤੇ ਲੱਸੀ ਦੀ ਕਰਦੇ ਹੋ, ਲੱਸੀ ਕਿੰਨੀ ਮਾਤਰਾ ਪਾਉਣਾ?
ਲੱਸੀ ਉਦੋਂ ਕਰਾਂਗੇ ਜਦੋਂ ਜਿਵੇਂ ਕੋਈ ਵੇਧ ਪਊਗਾ, ਜਿਵੇਂ ਹੁਣ ਅੱਗੇ ਤੇਲਾ ਪੈਣਾ ਜਾਂ ਹੋਰ ਪੈਣਾ, ਉਦੋਂ, ਹਾਂ, ਉਦੋਂ ਲੱਸੀ ਦੀ ਸਪਰੇਅ ਹੋਊਗੀ।
ਅੱਛਾ, ਸੁੰਡੀ ਵਗੈਰਾ, ਉਹਦੀ ਮਾਤਰਾ ਕਿੰਨੀ ਕੁ ਪਾਉਣੀ ਪੈਂਦੀ ਹੈ ਆਪਾਂ ਨੂੰ ਫਿਰ?
ਲੱਸੀ ਜਿਵੇਂ ਇੱਕ ਇਹਦੇ ਵਿੱਚ 1 ਲੀਟਰ ਪੈ ਜੇ, 1 ਲੀਟਰ ਪੈ ਜੇ, ਹਾਂ 2 ਲੀਟਰ ਪਾ ਲਓ, ਕੋਈ ਉਹਦਾ ਨੁਕਸਾਨ ਕੋਈ ਨਹੀਂ ਹੈਗਾ।
ਇੱਕ ਟੋਲੀ 'ਚ 1 ਲੀਟਰ ਤੇ ਪੈ ਕੇ। ਅੱਛਾ, ਫਿਰ ਇੱਕ ਏਕੜ ਦੇ ਵਿੱਚ ਕਿੰਨੀਆਂ ਢੋਲੀਆਂ ਕਰਨੀਆਂ ਪੈਂਦੀਆਂ ਨੇ ਆਪਾਂ ਨੂੰ ਇਹ?
ਇਹ ਤਾਂ ਹੈ ਕਿ ਵੀ ਸਪਰੇਅ ਤਾਂ ਦੇਖੋ ਜਿਵੇਂ ਗਰੋਥ ਲਈ ਹੈ, ਇਹਦਾ ਮੈਂ ਜ਼ਿਆਦਾ ਹੀ ਕਰਦਾ ਰਹਿਣਾ, ਤੀਜੇ ਚੌਥੇ ਦਿਨ ਸਪਰੇਅ ਕਰਦਾ ਰਹਿਣਾ ਗਾ, ਹੋਰ ਕਰਦਾ ਰਹਿਣਾ।
ਹਾਂਜੀ, ਠੀਕ। ਅੱਛਾ ਜੀ, ਠੀਕ ਹੈ।
ਹਾਂ,
ਆਹ ਦਿਖਾਓ ਜੀ ਅੱਗੇ, ਦੇਖੋ ਕਿਸਾਨ ਨੇ ਬਹੁਤ ਸਮਾਨ ਰੱਖਿਆ ਹੋਇਆ, ਦਿਖਾਉਂਦੇ ਆ ਜੀ ਆਪਾਂ।
ਜਿਵੇਂ ਆਹ ਲਾਈ ਹੋਈ ਹੈ ਤੁਸੀਂ ਢੋਲੀ, ਇਹ ਕੀ, ਇਹ 'ਚ ਕੀ ਚੀਜ਼ ਹੈ?
ਇਹ ਚ ਵੇਸਟ ਡੀਕੰਪੋਜ਼ਰ ਹੈ।
ਇਹ ਡੀਕੰਪੋਜ਼ਰ ਹੈ ਜੀ।
ਹਾਂ।
ਤੇ ਜਿਵੇਂ ਆਹ ਸਾਰਾ ਇਹ ਤੁਹਾਡਾ ਇਹ ਸਮਾਨ ਹੀ ਹੈ ਇਹਦੇ ਵਿੱਚ?
ਹਾਂ ਹਾਂ, ਇਹ ਸਾਰਾ ਹੀ ਹੈ। ਲੱਸੀ ਹੈ ਕਿਸੇ ਚ, ਜਿਵੇਂ ਕੋਈ ਆ ਲੱਸੀ ਹੋ ਗਈਆਂ, ਐ ਚੀਜ਼ਾਂ।
ਲੱਸੀ ਵਗੈਰਾ ਹੋ ਗਈ, ਇਹ ਲੱਸੀ ਹੈ ਜੀ। ਇਹ ਕਿੰਨੇ ਚਿਰ ਦੀ ਪੁਰਾਣੀ ਹੋਣੀ ਚਾਹੀਦੀ ਹੈ?
ਇਹ ਹੋ ਗਈ ਹੈ 5-6 ਮਹੀਨੇ ਦੀ ਪੁਰਾਣੀ ਹੈ।
ਇੰਨੀ ਪੁਰਾਣੀ ਹੈ ਇਹ?
ਹਾਂ ਜੀ, ਹਾਂ, ਜਿੰਨੀ ਉਨੀ ਬੈਨੀਫਿਟ ਹੈ।
ਇਹ ਵੱਧ, ਜਿੰਨੀ ਪੁਰਾਣੀ ਉਨੀ ਵੱਧ ਕੰਮ ਕਰਦੀ ਹੈ।
ਹਾਂ ਹਾਂ,
ਦੇਖੋ ਜੀ, ਅੱਗੇ ਆਪਾਂ ਦਾਲ ਸਬਜ਼ੀ ਬਾਰੇ ਵੀ ਦਿਖਾਵਾਂਗੇ ਤੁਹਾਨੂੰ। ਆਜੋ ਦੋਸਤੋ, ਆਜੋ ਜੀ।
ਉਹ ਸਰੋਂ ਚ ਲੈ ਜੀ,
ਜਿਵੇਂ ਹੁਣ ਇਹ ਦੇਖੋ ਗੋਭੀ ਹੋ ਗਈ, ਇਹ ਹੋ ਗਿਆ, ਇਹ ਸਾਰਾ organic ਹੀ ਆ।
ਖਾ ਲਈ ਹੈ। ਹਾਂ, ਸਾਰਾ organic ਹੈ। ਗੋਭੀ ਸੀ ਸਾਰੀ ਇੱਥੇ, ਹੁਣ ਖਾ ਲਈ ਅਸੀਂ ਨੇ।
ਅੱਛਾ, ਉਹ ਪੱਟ ਲਈ ਆਪਾਂ ਨੇ।
ਹਾਂ, ਹੁਣ ਇਹ ਤੋਂ ਬਾਅਦ ਦੁਬਾਰਾ ਦੇਖਾਂਗੇ, ਹੁਣ ਜਿਹੜੀ ਰੁੱਤ ਦੇ ਹਿਸਾਬ ਨਾਲ ਲਾਵਾਂਗੇ।
ਆਹ ਗਾਜਰਾਂ ਹੋ ਗਈਆਂ ਜੀ। ਆਹ ਕੀ ਚੀਜ਼ ਹੈ?
ਇਹ ਚੁਕੰਦਰ।
ਇਹ ਚੁਕੰਦਰ ਹੈ, ਠੀਕ ਹੈ।
ਹਾਂ ਜੀ,
ਇਹ ਗੰਨੇ ਵਗੈਰਾ ਹੋ ਗਏ, ਦੇਖੋ ਇਹ ਸਾਰੇ ਦੇਖੋ ਜੀ।
ਹਾਂ, ਆ ਮੇਥਾ ਬੀਜੇ ਹੋਏ ਹੈਗੇ, ਹੌਲੀ ਹੌਲੀ ਬਸ।
ਆਹ ਸਰੋਂ ਵੀ ਤੁਹਾਡੀ ਬਹੁਤ ਸੋਹਣੀ ਖੜੀ ਹੈ।
ਹਾਂ,
ਦੇਖੋ ਜੀ, ਇਹ ਵੀ organic ਹੀ ਆ।
Organic ਹੈ ਜੀ, organic ਬਿਲਕੁਲ ਜੀ।
ਦੇਖੋ ਭਰਾਵੋ, ਬਿਨਾਂ ਰੇਹ ਸਪਰੇਅ ਤੋਂ ਵੀ ਕਿੰਨੀ ਸੋਹਣੀ ਸਰੋਂ ਆ। ਦੇਖੋ, ਆਪਾਂ ਉਹੀ ਵਾਧੂ ਫਾਲਤੂ ਰੇਹ ਸਪਰੇਅ ਪਾ ਕੇ ਆਪਦੇ ਆਪ ਨੂੰ ਬਿਮਾਰ ਕਰੀ ਜਾਂਦੇ ਆ।
ਹਾਂ,
ਦੇਖੋ ਜੀ ਕਿੰਨੀ ਸੋਹਣੀ ਹੈ ਇਹ। ਆਹ ਦਿਖਾਓ ਜੀ ਅੱਗੇ, ਗੁਰਧਿਆਨ ਸਿੰਘ ਜੀ ਇੱਧਰ ਦਿਖਾਓ ਜੀ। ਆਹ ਬੂਟਾ, ਆਹ ਕੀ ਲਾਏ ਹੋਏ ਨੇ ਜੀ ਆਪਣੇ?
ਇਹ ਚੁਕੰਦਰ।
ਇਹ ਸਾਰੀ ਚੁਕੰਦਰੀ ਆ। ਦੇਖੋ ਭਰਾਵੋ, ਇਹ ਚੁਕੰਦਰ ਹੈ ਜੀ। ਆਹ ਅੱਗੇ ਮੂਲੀਆਂ ਆ ਗਈਆਂ।
ਆ ਮੂਲੀਆਂ ਅੱਗੇ।
ਦੇਖੋ organic ਮੂਲੀਆਂ ਵੀ ਕਿੰਨੀਆਂ ਵਧੀਆ ਨੇ। ਆਪਾਂ ਕਹਿ ਦਿੰਦਾ ਲਾ ਵੀ ਇਹਦਾ ਰੇਹ ਤੋਂ ਬਿਨਾਂ ਹੁੰਦੀ ਨਹੀਂ। ਆਹ ਦਿਖਾਓ ਜੀ ਗੁਰਧਿਆਨ ਸਿੰਘ ਜੀ, ਦੇਖੋ ਮਾੜਾ ਇੱਧਰ, ਇਹ ਟੁੱਟ ਗਈ ਮੇਥੋਂ ਵੈਸੇ। ਦੇਖੋ ਕਿੰਨੀਆਂ ਸੋਹਣੀਆਂ ਨੇ। ਲਓ ਜੀ ਦੇਖੋ, ਬਿਨਾਂ ਰੇਹ ਸਪਰੇਅ ਤੋਂ ਨੇ ਜੀ ਇਹ ਸਾਰੀਆਂ। ਆਹ ਕੀ ਚੀਜ਼ ਹੈ? ਇਹ ਅਲੱਗ ਜਿਹਾ ਲੱਗਦਾ।
ਇਹ ਜੌਂ ਆ ਜੀ।
ਅੱਛਾ, ਇਹ ਜੌਂ ਨੇ। ਅੱਛਾ, ਜੌਂ ਵੀ ਲਾਉਂਦੇ ਹੋ ਤੁਸੀਂ?
ਹਾਂ, ਜੌਂ ਵੀ ਲਾਉਂਦੇ ਆ ਜੀ।
ਇਹ ਫਿਰ ਕਿਵੇਂ ਵੇਚਦੇ ਜਾਂ ਕੀ ਕਰਦੇ ਇਹਦਾ?
ਨਾ ਨਾ ਨਾ, ਆਪਣੇ ਲਈ ਆਪਾਂ ਆਟੇ ਦੇ ਵਿੱਚ ਪਿਹਾ ਕੇ ਇਹਨਾਂ ਨੂੰ ਖਾਂਦੇ ਆ ਜੀ।
ਅੱਛਾ ਅੱਛਾ, ਕਿੰਨੀ ਵਧੀਆ ਸੋਚ ਹੈ।
ਹਾਂ।
ਦੇਖੋ ਕਿਸਾਨੋਂ, ਸਾਰਿਆਂ ਨੂੰ ਚਾਹੀਦਾ
ਇਹ ਆਪਾਂ ਐਤਕੀ ਉਹ ਬੀਜੀ ਹੈਗੀ ਆਪਣਾ ਸੌਂਫ, ਆਹ ਸੌਰੀ,
ਸੌਂਫ, ਸੌਂਫ।
ਜਿਵੇਂ ਸੌਂਫ।
ਸੌਂਫ ਸੌਂਫ ਸੌਂਫ।
ਆਹ ਦੇਖੋ ਦੋਸਤੋ, ਇੰਨੀ ਮਹਿੰਗੀ ਮਹਿੰਗੀ ਸੌਂਫ ਅਸੀਂ ਦੁਕਾਨਾਂ ਤੇ ਵੇਚਦੇ ਆ, ਆਹ ਕਿਸਾਨ ਨੇ ਆਪਦੇ ਖੇਤ 'ਚ ਹੀ ਲਾ ਰੱਖੀ ਹੈ।
ਹਾਂ
ਦੇਖੋ ਮਿਹਨਤ ਕਰਿਆ ਕਰੋ। ਕਹਿੰਦੇ ਮੈਂ ਸੁਣਿਆ ਜੀਰਾ ਵਗੈਰਾ ਵੀ ਹੋ ਜਾਂਦਾ ਹੈ।
ਹਾਂ, ਜੀਰਾ ਵੀ ਹੋ ਜਾਂਦਾ। ਉਹ ਐਤਕੀ ਆਪਾਂ ਥੋੜਾ ਜਿਹਾ ਅੱਗੇ ਲਾਇਆ ਸੀਗਾ, ਹਜੇ ਅਗਲੀ ਵਾਰੀ ਕਰਾਂਗੇ ਤਿਆਰੀ।
ਅੱਛਾ ਅੱਛਾ, ਦੇਖੋ ਦੋਸਤੋ, ਜੀਰਾ ਜਿਹੜਾ 600-700 ਰੁਪਏ ਕਿਲੋ ਅਸੀਂ ਦੁਕਾਨਾਂ ਤੇ ਵੇਚਦੇ ਹਾਂ, ਕਿਸਾਨ ਨੇ ਆਪਦੇ ਖੇਤ 'ਚ ਜੀਰਾ ਲਗਾਇਆ ਹੋਇਆ, ਸੌਂਫ ਲੱਗ ਰਹੀ ਹੈ, ਕਿੰਨਾ ਕੁਛ ਹੈ।
ਹਾਂ, ਬਾਕੀ ਇਹ ਸਲਗਮ ਨੇ,
ਸਿਰਫ ਇੱਕ ਏਕੜ ਜ਼ਮੀਨ ਹੋਣ ਦੇ ਬਾਵਜੂਦ ਵੀ ਕਿਸਾਨ ਇੰਨਾ ਮਿਹਨਤੀ ਹੈ ਅਤੇ ਨਾਲ ਪ੍ਰਾਈਵੇਟ ਜੋਬ ਵੀ ਕਰਦਾ ਹੈ ਫੈਕਟਰੀ 'ਚ, ਤਾਂ ਵੀ ਇੰਨੀ ਮਿਹਨਤ ਕਰਦਾ। ਦੇਖੋ ਜੀ, ਸਿੱਖਣ ਦੀ ਲੋੜ ਹੈ ਆਪਾਂ ਨੂੰ ਇਹ ਚੀਜ਼ਾਂ ਤੋਂ। ਆਹ ਕੀ ਚੀਜ਼ ਹੈ ਜੀ?
ਇਹ ਤੋੜੀਆ।
ਇਹ ਤੋੜੀਆ ਆ ਗਿਆ,
ਹਾਂ, ਤਾਰਾ ਮੀਰਾ ਹੈ, ਸੌਰੀ, ਤਾਰਾ ਮੀਰਾ।
ਤਾਰਾ ਮੀਰਾ ਆ ਗਿਆ ਜੀ, ਵਿੱਚ ਹੀ ਤੋੜੀਆ, ਵਿੱਚ ਹੀ ਤਾਰਾ ਮੀਰਾ ਹੈ। ਆਹ ਸੌਂਫ ਦੇ ਬੂਟੇ ਯਾਰ ਬੜੇ ਸੋਹਣੇ ਹੋ ਰਹੇ ਨੇ ਗੁਰਧਿਆਨ ਹੈਂ। ਮੈਂ ਤਾਂ ਅੱਜ ਪਹਿਲੀ ਵਾਰ ਦੇਖੀ ਇਹ, ਮੈਨੂੰ ਨਹੀਂ ਪਤਾ ਵੀ ਇਹ ਸੌਂਫ ਆ। ਦੇਖੋ ਜੀ,
ਆ ਜੀਰਾ ਵੀ ਲਾਇਆ ਸੀ, ਪਰ ਜੀਰਾ ਥੋੜਾ ਜਿਹਾ ਛੋਟਾ ਹੈ ਹਜੇ ਤਾਂ ਨਹੀਂ ਬਣਿਆ।
ਜੀਰਾ ਲਗਾਇਆ ਹੋਇਆ। ਦੇਖੋ ਆ ਦੋਸਤੋ, ਇਹ ਜੀਰਾ ਕਹਿੰਦੇ, ਇਹ ਹਜੇ ਛੋਟਾ ਥੋੜਾ ਤਾਂ ਘੱਟ ਪਤਾ ਲੱਗਦਾ ਆਪਾਂ ਨੂੰ। ਦੇਖੋ ਕਿੰਨਾ ਮਹਿੰਗਾ ਜੀਰਾ ਵਿਕਦਾ ਦੁਕਾਨਾਂ ਤੇ। ਐ ਮਿਹਨਤ ਕਰਿਆ ਕਰੋ, ਲਗਾਇਆ ਕਰੋ ਸਾਰਾ ਕੁਛ। ਇਹ ਵੀ ਸੌਂਫ ਹੀ ਆ।
ਹਾਂ, ਇਹ ਸੌਂਫ ਹੈ।
ਆਹ ਦੇਖੋ ਕਿੰਨੇ ਸੋਹਣੇ, ਗੁਰਧਿਆਨ ਸਿੰਘ ਜੀ ਦਿਖਾਓ ਮਾੜਾ ਜਿਹਾ। ਆਹ ਧਨੀਆ ਹੋ ਗਿਆ ਜੀ ਇੱਧਰ।
ਆਹ ਲਸਣ ਆ ਗਿਆ ਜੀ, ਇਹ ਸਾਰਾ ਬਿਨਾਂ ਰੇਹ ਸਪਰੇਅ ਤੋਂ ਹੀ ਹੈ। ਤੁਸੀਂ ਨਾਲ ਮੈਂ ਸੁਣਿਆ ਵੀ ਪ੍ਰਾਈਵੇਟ ਜੌਬ ਵੀ ਕਰਦੇ ਹੋ?
ਹਾਂਜੀ ਹਾਂ, ਬਿਲਕੁਲ ਜੀ।
ਅੱਛਾ, ਕਿੰਨੇ ਟਾਈਮ ਤੋਂ ਕਰ ਰਹੇ ਹੋ ਜੌਬ?
ਹਾਂ, 16 ਸਾਲ ਤੋਂ।
16 ਸਾਲ ਤੋਂ ਜੌਬ ਵੀ ਕਰ ਰਹੇ ਹੋ, ਡੇਲੀ ਅਪ ਡਾਊਨ ਕਰਦੇ ਹੋ?
ਬਿਲਕੁਲ ਬਿਲਕੁਲ। ਹਾਂ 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 ਹਾਂ।
ਖੇਤੀ ਵਾਸਤੇ ਟਾਈਮ ਮਿਲ ਜਾਂਦਾ?
ਆਹ ਵਾ ਕੱਢਣਾ ਪੈਂਦਾ ਫਿਰ ਟਾਈਮ ਨਾਲ ਕੱਢਣਾ ਪੈਂਦਾ, ਕਰਨਾ ਪੈਂਦਾ।
ਅੱਛਾ ਜੀ, ਠੀਕ।
ਹਾਂ।
ਹਾਂਜੀ ਦੋਸਤੋ, ਇਹ ਸੀ ਕਿਸਾਨ ਹਰਦੀਪ ਕੁਮਾਰ ਜੀ, ਜੋ ਕਿ 7-8 ਸਾਲਾਂ ਤੋਂ ਔਰਗੈਨਿਕ ਖੇਤੀ ਕਰ ਰਹੇ ਨੇ। ਇਹ ਆਪਣੇ ਲਈ ਇੱਕ ਮਿਸਾਲ ਹੀ ਨੇ, ਆਪਾਂ ਨੂੰ ਸਿੱਖਣ ਦੀ ਲੋੜ ਹੈ ਵੀ ਕਿੰਨੀ ਦੇਖੋ ਮਿਹਨਤ ਨਾਲ ਨਾਲੇ ਕੰਮ ਪ੍ਰਾਈਵੇਟ ਕਰਦੇ ਨੇ, ਨਾਲ ਖੇਤੀ ਕਰਦੇ ਨੇ। ਕਿੰਨਾ ਵੈਰਾਈਟੀਆਂ ਆਪਾਂ ਨੂੰ ਸਾਰੀਆਂ ਦਿਖਾਈਆਂ ਨੇ, ਵਿੱਚ ਕਿੰਨਾ ਕੁਛ ਲਗਾਇਆ ਹੋਇਆ। ਆਪਾਂ ਨੂੰ ਵੀ ਸਿੱਖਣ ਦੀ ਲੋੜ ਹੈ। ਘੱਟੋ ਘੱਟ ਬਾਹਲਾ ਨਹੀਂ ਕਰ ਸਕਦੇ ਤਾਂ ਆਪਾਂ ਆਪਣੇ ਪਰਿਵਾਰ ਜੋਗਾ ਇੱਕ ਏਕੜ, ਅੱਧਾ ਏਕੜ organic ਜ਼ਰੂਰ ਕਰਿਆ ਕਰੀਏ। ਦਾਲ ਸਬਜ਼ੀਆਂ ਖੇਤਾਂ 'ਚ ਲਾਇਆ ਕਰੋ ਜੀ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਮੈਂਟ ਕਰਿਓ ਜੀ। ਧੰਨਵਾਦ, ਖੁਸ਼ ਰਹੋ। ਅੱਜ ਬੱਚੇ ਵੀ ਨਾਲ ਖੇਤ ਆਏ ਹੋਏ ਸੀਗੇ, ਇੰਜੋਏ ਕਰ ਰਹੇ ਨੇ, ਅੱਜ ਰੇਸ ਲਗਾ ਰਹੇ ਨੇ। ਹੁਣ ਦੇਖੋ ਇਹ ਛੁੱਟੀ ਹੋਣ ਕਰਕੇ ਇਹ ਨਾਲ ਹੀ ਖੇਤ ਆ ਗਏ ਸੀਗੇ, ਵਧੀਆ ਇੰਜੋਏ ਕੀਤਾ, ਪਹਿਲਾਂ ਰੇਸਿੰਗ ਕੀਤੀ, ਫਿਰ ਹੁਣ ਦੇਖੋ ਜੰਪ ਲਗਾਏ ਇਹਨਾਂ ਨੇ। ਇਸੇ ਤਰ੍ਹਾਂ ਬੱਚਿਆਂ ਨੂੰ ਟਾਈਮ ਦਿਆ ਕਰੋ ਤਾਂ ਬੱਚੇ ਆਪਣਾ ਖੇਡ ਕੇ ਖੁਸ਼ ਵੀ ਹੁੰਦੇ ਨੇ ਅਤੇ ਥੋੜ੍ਹਾ ਜਿਹਾ ਮਨ ਰਿਲੈਕਸ ਹੋ ਜਾਂਦਾ, ਬੱਚਿਆਂ ਦਾ ਸਰੀਰ ਫਿੱਟ ਰਹਿੰਦਾ ਅਤੇ ਮੋਬਾਇਲ ਦੇ ਤੋਂ ਥੋੜ੍ਹਾ ਮੋਟਾ ਬਚਤ ਰੱਖਦੇ ਨੇ। ਬੱਚੇ ਘਰ ਬੈਠੇ ਮੋਬਾਇਲ ਦੇਖਦੇ ਰਹਿੰਦੇ ਨੇ, ਬੱਚਿਆਂ ਨੂੰ ਟਾਈਮ ਦਿਆ ਕਰੋ ਜੀ।